ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸਭ ਤੇ, ਭੈਣਾਂ ਤੇ, ਭਰਾਵਾਂ ਤੇ, ਵੀਰਾਂ ਤੇ, ਬਜ਼ੁਰਗਾਂ ਤੇ, ਮਾਵਾਂ ਤੇ, ਬੱਚਿਆਂ ਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰੇਕ ਦੀ ਕਮਾਈ 'ਚ ਬਰਕਤ ਪਾਵੇ ਪਰਮਾਤਮਾ, ਕਿਸੇ ਨੂੰ ਦੁੱਖ ਦੀ ਘੜੀ ਨਾ ਵਿਖਾਵੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube family ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੇਰੇ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਣ। ਮੇਰੇ ਜੋ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਨਾਂ ਦੀ ਕਮਾਈਆਂ 'ਚ ਵਾਧੇ ਕਰੇ, ਪਰਿਵਾਰ 'ਚ ਸੁੱਖ ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਵੀਰੋ, ਗੱਲ ਆਪਾਂ ਇੱਦਾਂ ਕਰਦੇ ਆ, ਇੱਕ ਭੈਣ ਮੇਰੇ ਸਾਡੇ ਨਾਲ ਜੁੜੀ ਹੋਈ ਹੈ ਪਿੰਡ ਬਰੂੰਦੀ ਤੋਂ, ਜ਼ਿਲ੍ਹਾ ਲੁਧਿਆਣਾ, ਕੁਲਵਿੰਦਰ ਕੌਰ ਨਾਂ ਭੈਣ ਦਾ। ਉਹਨੇ ਸਾਡੇ ਨਾਲ ਫੋਨ 'ਤੇ ਰਾਬਤਾ ਕਾਇਮ ਕੀਤਾ, ਉਹਨੇ ਸਾਡੀ ਵੀਡੀਓ ਵੇਖੀ, ਵੀਡੀਓ ਵੇਖ ਕੇ ਫਿਰ ਉਹ ਭੈਣ ਨੇ ਸਾਨੂੰ ਫੋਨ ਲਾਇਆ, ਹਾਲ ਚਾਲ ਪੁੱਛਿਆ, ਬੱਚਿਆਂ ਦਾ ਹਾਲ ਚਾਲ ਪੁੱਛਿਆ, ਬਹੁਤ ਚੰਗੇ ਚੰਗੇ ਸੁਝਾਅ ਦਿੱਤੇ ਉਹ ਭੈਣ ਨੇ। ਉਸ ਭੈਣ 'ਤੇ ਵੀ ਦੁੱਖਾਂ ਦਾ ਬਹੁਤ ਭਾਰ ਡਿੱਗਿਆ, ਪਰ ਉਹਦੀ ਸੋਚ ਨੂੰ ਸਲਾਮਾਂ ਜੀ। ਉਸ ਭੈਣ ਨੇ ਜੋ ਵੀ ਆਪਦੇ ਦੁੱਖ ਸੁੱਖ ਸਾਰਾ ਨੇ ਆਏ, ਜ਼ਿਆਦਾਤਰ ਸੁੱਖਾਂ ਨਾਲੋਂ ਦੁੱਖ ਹੀ ਜ਼ਿਆਦਾ ਆਏ। ਸੋ ਵੀਰੋ, ਦੁਖੀਏ ਨੂੰ ਦੁੱਖ ਸੁਣਾਉਂਦਾ ਹੁੰਦਾ, ਕਿਤੇ ਸੁਖੀ ਬੰਦੇ ਨੂੰ ਗਾਂਹ ਕਿਸੇ ਨੇ ਕਿਹਾ ਵੀ ਆ ਸੁਖੀ ਆ, ਵੀ ਉਹ ਆਪਦੇ ਜਾਣੇ ਤਾਂ ਮੈਂ ਸੁਖੀ ਆ, ਪਰ ਜਿਹੜਾ ਸਾਡਾ ਅੰਦਰਲਾ ਉਹ ਨਹੀਂ ਨਾ ਸੁਖੀ। ਕਿਉਂ ਅਸੀਂ ਇਹ ਚੀਜ਼ਾਂ ਸੋਚ ਲਈਆਂ, ਇੱਕ ਤਾਂ ਪੈਸਾ ਮੁੱਖ ਰੱਖ ਲਿਆ, ਧਨ ਦੌਲਤ ਮੁੱਖ ਰੱਖ ਲਈ, ਅਸੀਂ ਇਹ ਚੀਜ਼ਾਂ ਨਹੀਂ ਸੋਚਦੇ ਪਹਿਲਾਂ ਅਸੀਂ ਕੀ ਸੀ, ਹੁਣ ਅਸੀਂ ਕੀ ਆ, ਦਿਨ ਬਿਹਤਰ ਤੋਂ ਬਿਹਤਰ ਸਾਡਾ ਕਿਵੇਂ ਗਾਂਹ ਵਾਧਾ ਵਾਧਾ। ਵੀਰੋ, ਜੇ ਆਪਾਂ ਨਾ ਕਿਸੇ ਨੂੰ ਚੰਗੇ ਰਾਹ ਨਹੀਂ ਪਾ ਸਕਦੇ ਤਾਂ ਕਿਸੇ ਨੂੰ ਮਾੜੇ ਰਾਹ ਨਾ ਪਾਇਆ ਜਾਵੇ। ਪਰਮਾਤਮਾ ਤੰਦਰੁਸਤੀ ਰੱਖੇ ਸਭ ਤੇ, ਇਹੋ ਜਿਹਾ ਮੌਕਾ ਨਾ ਦੇਵੇ ਮਹਾਰਾਜ ਕਿਸੇ ਨੂੰ ਸਿੱਧੇ ਰਾਹ ਜਾਂਦੇ ਕੁਰਾਹੇ ਪਾਉਣ ਦੀ ਬਾਤ ਆ ਨਾ। ਕਈ ਭੈਣਾਂ ਵਿਚਾਰ ਬਹੁਤ ਸਾਨੂੰ ਵਧੀਆ ਦਿੱਤੇ ਭੈਣਾਂ ਨੇ ਵੀ ਤੁਸੀਂ ਵੀਰੇ ਇੱਦਾਂ ਕਰਿਆ ਕਰੋ, ਤੁਸੀਂ ਇੱਦਾਂ ਕਰਿਆ ਕਰੋ, ਹੈ ਨਾ। ਵੀਰੋ, ਤੁਹਾਡੇ ਕਮੈਂਟ ਬਹੁਤ ਸੋਹਣੇ ਆਉਂਦੇ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਪਰ ਆਪਾਂ ਇੱਕ ਗੱਲ ਇਹ ਜ਼ਰੂਰ ਚਾਹੁੰਦੇ ਹਾਂ, ਆਪਾਂ ਜਦੋਂ ਵੀ ਸੁਬਾਹ ਉੱਠਦੇ ਹਾਂ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਹਾਂ, ਜਪਦੇ ਹਾਂ, ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀ, ਮਿਹਰ ਭਰਿਆ ਹੱਥ ਰੱਖੀ, ਸੁੱਖ ਸ਼ਾਂਤੀ ਰੱਖੀ, ਸਾਰੇ ਭੈਣ ਭਾਈ ਨੂੰ ਚੜ੍ਹਦੀ ਕਲਾ ਵਿੱਚ ਰੱਖੀ। ਆਪਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ। ਇਕੱਲੀ ਆਪਾਂ ਜੇ ਸੋਚੀਏ ਨਾ ਵੀ ਜਿਹੜੇ ਭੈਣ ਭਰਾ ਦੁਖੀ ਤੋਂ ਦੁਖੀ ਨੂੰ ਦੁੱਖ ਵੰਡਾਉਂਦਾ ਤੇ ਜਿਹੜਾ ਬਾਈ ਸੁਖੀ ਆ ਉਹ ਦੁਖੀ ਨੂੰ ਹਸਾਉਂਦਾ ਤੇ ਰਵਾਉਂਦਾ, ਉਹ ਤਾਂ ਸੁਖੀ ਆ, ਆਪਾਂ ਦੁਖੀ। ਆਪਣੇ ਤੋਂ ਵੱਧ ਕੇ ਵੀ ਦੁਨੀਆ ਦੁਖੀ ਤੋਂ ਦੁਖੀ ਪਈ ਆ ਭਰਾਵੋ। ਪਰ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਤੇਰੀ ਰਹਿਮਤ ਹੈ, ਤੁਹਾਡਾ ਹੀ ਆਸਰਾ ਹੈ, ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਢੇਰੀਆਂ ਉਦੋਂ ਢਹਿੰਦੀਆਂ, ਅਸੀਂ ਕਿਸੇ ਸਕੀਰੀ ਵਾਲੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ, ਕਿਤੇ ਕਿਸੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ, ਕਿਤੇ ਕਿਸੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ। ਜਿਹੜਾ ਆਪਣਾ ਦਿਲ ਆ ਉਹ ਆਪਾਂ ਕਹਿੰਦੇ ਹਾਂ ਆਪਣਾ ਹੀ ਹੈ, ਇਹ ਮੇਰਾ, ਆ ਵੀ ਆਪਣਾ। ਇੱਥੇ ਕੁਛ ਨਹੀਂ, ਵਾਹਿਗੁਰੂ ਤੋਂ ਬਗੈਰ ਕੁਛ ਨਹੀਂ ਇੱਥੇ। ਜਿੰਨਾ ਮਰਜ਼ੀ ਸੋਚੀ ਚੱਲ, ਜਿੰਨਾ ਮਰਜ਼ੀ ਬਣਾਈ ਚੱਲ, ਜਿੰਨਾ ਮਰਜ਼ੀ ਜੋੜੀ ਚੱਲ। ਜਿਹੋ ਜਿਹੀ ਆਪਾਂ ਸੋਚ ਰੱਖਾਂਗੇ, ਜਿਹੋ ਜਿਹਾ ਆਪਾਂ ਮਨ ਰੱਖਾਂਗੇ, ਜਿਹੋ ਜਿਹਾ ਆਪਾਂ ਭੈਣ ਭਰਾਵਾਂ ਦੇ ਨਾਲ ਵਿਚਰਾਂਗੇ, ਹੱਸ ਖੇਡ ਕੇ ਵਿਚਰਾਂਗੇ, ਓਨਾ ਬਿਹਤਰ ਆ। ਉਹ ਘੱਟ ਨਹੀਂ ਗਾ, ਵਧੀਆ ਉਹ। ਕਈ ਜੋ ਲੋਕ ਇਹ ਚੀਜ਼ ਸੋਚ ਲੈਂਦੇ ਆ, ਕਈ ਵਾਰੀ ਆਪਾਂ ਰਾਹ ਖੇੜੇ ਲੰਘ ਜਾਂਦੇ ਹਾਂ ਨਾ, ਅਤੇ ਬੰਦੇ ਦਾ ਅੱਗੇ ਸੀਗਾ ਦੂਰੋਂ ਕਹਿ ਲੱਗਿਆ ਕਿੱਦਾਂ ਕਿਵੇਂ ਆ, ਤਕੜੇ ਨੂੰ ਤਾਂ ਕਹਿ ਦਿੰਦੇ ਦਰਸ਼ਨ ਹੀ ਨਹੀਂ ਦਿੱਤੇ। ਠੀਕ ਹੈ ਜੀ, ਮਾੜੇ ਲਈ ਤਾਂ ਕਾਹਦਾ ਜ਼ਿਕਰ, ਉਹ ਤਾਂ ਮਾੜੇ ਦਾ ਮਾੜਾ ਹੀ ਹੈ, ਉਹ ਦਰਸ਼ਨ ਨਹੀਂ ਦਿੱਤੇ ਉਹਨੂੰ। ਅਤੇ ਜਿਹੜਾ ਮਾੜੇ ਨੂੰ ਆ, ਕਿਵੇਂ ਦਬਿਆ ਜਾਂਦਾ, ਕੀ ਗੱਲ ਹੋ ਗਈ, ਤੁਸੀਂ ਐਂ ਕਰ ਲੈਂਦੇ, ਤੁਸੀਂ ਐਂ ਕਰ ਲੈਂਦੇ, ਉਹ ਸੁਝਾਅ ਦਿੰਦਾ ਉਲਟਾ ਅੱਗੋਂ।
ਭੈਣੋ ਭਰਾਵੋ, ਜਿਹਦੇ ਤੇ ਦੁੱਖ ਆ ਉਹੀ ਜਾਣਦਾ ਬਾਈ, ਦੂਜਾ ਦੂਜੇ ਨੂੰ ਨਹੀਂ। ਮੰਨ ਲਓ ਮੇਰੇ ਤੇ ਦੁੱਖ ਆ, ਭੈਣ ਭਾਈ ਆਇਆ, ਉਹਨੇ ਆਪਦਾ ਆਰਾ ਦਾਰਾ ਮਾਰਨਾ, ਭਾਈ ਬਹੁਤ ਮਾੜਾ ਕੰਮ ਹੋਇਆ। ਅਸੀਂ ਕੀ ਕਰਦੇ ਆ, ਜਦੋਂ ਸਾਡੇ ਤੇ ਦੁੱਖ ਹੁੰਦਾ ਅਸੀਂ ਦੋਸ਼ੀ ਮਹਾਰਾਜ ਨੂੰ ਠਹਿਰਾ ਦਿੰਦੇ ਹਾਂ। ਕਿਉਂ ਠਹਿਰਾਉਂਦੇ ਆ ਬਈ ਆਪਾਂ? ਉਹਦਾ ਕੀ ਕਸੂਰ ਹੈ? ਕੀ ਕੀਤਾ ਉਹਨੇ? ਆਪਣਾ ਫਾਇਦਾ ਹੀ ਸੋਚਿਆ, ਫਾਇਦਾ ਹੀ ਕਰਦਾ, ਜਿੱਥੇ ਵੀ ਜਾਣਾ ਉਹਨੇ ਫਾਇਦਾ ਹੀ ਸੋਚਣਾ, ਹਰ ਪਲ ਉਹ ਤੁਹਾਡੇ ਨਾਲ ਆ, ਤੇ ਆਪਾਂ ਫੇਰ ਵੀ ਉਹਨੂੰ ਮਾੜਾ ਕਹੀ ਜਾਂਦੇ। ਮਾੜਾ ਭੈਣ ਭਰਾ ਨਹੀਂ ਹੁੰਦਾ, ਮਾੜਾ ਕੋਈ ਅਫਸਰ ਸਾਹਿਬਾਨ ਨਹੀਂ ਹੁੰਦਾ, ਮਾੜੇ ਹੁੰਦੇ ਸਾਡੇ ਦਿਲ, ਜਿਨ੍ਹਾਂ ਦੇ ਵਿੱਚ ਨਿੱਕੀਆਂ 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 ਗੱਲਾਂ ਨੂੰ ਅਸੀਂ ਦਿਲ ਦੇ ਵਿੱਚ ਛੁਪਾ ਕੇ ਰੱਖਿਆ। ਦੱਸਦੇ ਕੁਛ ਹੋਰ ਆ, ਨਿਕਲਦਾ ਕੁਛ ਹੋਰ ਹੈ। ਤੇ ਭਲਾ ਅਸੀਂ ਕਿਹੜੇ ਪਾਸੇ ਚਾਹੁੰਦੇ ਹਾਂ? ਪਰਮਾਤਮਾ ਨੇ ਤਾਂ ਸਾਡੇ ਅੰਗ ਸੰਗ ਰਹਿੰਦੇ ਆ, ਉਹਦੇ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ। ਅਸੀਂ ਵਿਸ਼ਵਾਸ ਉਹਨਾਂ ਲਈ ਕਰਦੇ ਜਿਹੜਾ ਸਾਨੂੰ ਖੂਹ 'ਚ ਧੱਕਾ ਦੇਣ, ਅਸੀਂ ਉਹਨਾਂ ਨਾਲ ਰਲ ਗਏ ਤੇ ਜਿਨ੍ਹਾਂ ਨੇ ਸਾਨੂੰ ਪਾਰ ਲੰਘਾਉਣਾ ਉਹਨਾਂ ਦਾ ਅਸੀਂ ਕਿਤੇ ਅਜੇ ਤੱਕ ਨਾਮ ਨਹੀਂ ਜਪ ਸਕੇ। ਤੇ ਫਿਰ ਦੁੱਖ ਸੁੱਖ ਕਿੱਥੋਂ ਭਾਲਦੇ ਆਪਾਂ? ਸੁੱਖ ਮਿਲ ਜਾਣਗੇ ਇਹ ਚੀਜ਼ਾਂ ਤੋਂ? ਆਪਾਂ ਇਹ ਚੀਜ਼ ਸੋਚਦੇ ਯਾਰ ਫਲਾਨੇ ਨੇ ਆਹ ਚੀਜ਼ ਲਿਆਂਦੀ, ਆਪਾਂ ਵੀ ਲਿਆਈਏ। ਭਾਵੇਂ ਇੱਕ ਡੰਗ ਦੀ ਰੋਟੀ ਪੱਕਦੀ ਹੈ ਚਾਹੇ ਨਹੀਂ ਪੱਕਦੀ, ਅਸੀਂ ਉਹ ਚੀਜ਼ ਲੈ ਕੇ ਖਲਿਆਰਨੀ ਆ ਵਿਹੜੇ 'ਚ, ਤਾਂ ਕਰਕੇ ਕਿ ਸਾਡੇ ਸ਼ਰੀਕ ਕੋਈ ਮਿਹਣਾ ਮਾਰ ਕੇ ਗਿਆ, ਯਾਰ ਤੂੰ ਫਲਾਨਾ ਇੱਦਾਂ ਕੋ ਨਹੀਂ ਕਰ ਸਕਦਾ। ਇਹ ਵੀ ਹੋਸ਼ ਲੱਗਿਆ, ਟਾਈਮ ਨਾ ਖਰਾਬ ਕਰਿਆ ਕਰੋ, ਨਾ ਆਪਦਾ ਪੈਸਾ ਬਰਬਾਦ ਕਰਿਆ ਕਰੋ। ਤੁਸੀਂ ਇਹ ਚੀਜ਼ ਸੋਚੋ, ਅਗਲੇ ਨੇ ਚੀਜ਼ ਲਿਆਂਦੀ ਹੈ, ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਵੱਡੀਆਂ ਉਮਰਾਂ ਵਾਲੇ ਹੋਣ, ਸੱਚੇ ਪਾਤਸ਼ਾਹ ਇਹਨਾਂ ਦੀ ਕਮਾਈ 'ਚ ਵਾਧੇ ਕਰੇ, ਇਹ ਅਰਦਾਸ ਬੇਨਤੀ ਕਰਿਆ ਕਰੋ। ਕਿਸੇ ਦੀ ਰੀਸ ਕਰਨ ਜੋਗਰੇ ਨਹੀਂ ਆਪਾਂ, ਨਾ ਕਿਸੇ ਬਰਾਬਰੀ ਕਰਨ ਜੋਗਰੇ ਆਪਾਂ। ਆਪਾਂ ਪਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਿਆ ਕਰਕੇ ਮਾਲਕਾ ਸਭ ਨੂੰ ਖੁਸ਼ ਰੱਖੀ, ਸਭ ਨੂੰ ਤੰਦਰੁਸਤੀਆਂ ਰੱਖੀ। ਤੇ ਜੇ ਆਪਾਂ ਆਪ ਦੀ ਕੋਈ ਤੰਦਰੁਸਤੀ ਮੰਗੀ ਜਾਈਏ ਤੇ ਪਰਮਾਤਮਾ ਨੇ ਇਹੀ ਆਪਾਂ ਨੂੰ ਵਚਨ ਦਿੱਤਾ ਵੀ ਸਭ ਦਾ ਭਲਾ ਮੰਗ, ਸਭ ਦੇ ਲਈ ਭਲਾ ਸੋਚ। ਜੇਕਰ ਤੇਰਾ ਭਲਾ ਨਹੀਂ ਕੋਈ ਸੋਚਦਾ ਤੂੰ ਕੋਈ ਗੱਲ ਨਹੀਂ, ਮੈਂ ਤਾਂ ਤੇਰੇ ਨਾਲ ਆ, ਮੈਂ ਤਾਂ ਤੇਰੀ ਬਾਂਹ ਫੜੂ ਫੜੂ, ਹਲ ਪਰ ਆਪਣੇ ਨਾਲ ਰਹਿੰਦਾ ਗੁਰੂ ਜੀ। ਤੇ ਫਿਰ ਵੀ ਆਪਾਂ ਨੂੰ ਵਿਸ਼ਵਾਸ ਨਹੀਂ ਆਉਂਦਾ। ਆਪਾਂ ਵਿਸ਼ਵਾਸ ਉਹਨਾਂ ਤੇ ਕਰ ਲੁੱਟਣ ਵਾਲਿਆਂ ਤੇ ਕਰ ਲੈਂਦੇ। ਕਈ ਭੈਣਾਂ ਨੇ ਮੈਨੂੰ ਸੁਝਾਅ ਇਹੋ ਜਿਹੇ ਵੀ ਦਿੱਤੇ ਆ ਵੀ ਵੀਰੇ ਮਾਹੌਲ ਜ਼ਿਆਦਾ ਖਰਾਬ ਹੈ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ ਬਹੁਤ ਜ਼ਿਆਦਾ।
ਆਪਦੇ ਬੱਚਿਆਂ ਨੂੰ ਤੂੰ ਐਂ ਨਾ ਲੈ ਕੇ ਜਾਇਆ ਕਰ। ਕਈ ਵਾਰੀ ਰੱਬ ਨਾ ਕਰੇ, ਅਸੀਂ ਇਹ ਗੱਲ ਮੂੰਹ 'ਚੋਂ ਨਹੀਂ ਕਹਿਣਾ ਚਾਹੁੰਦੀਆਂ, ਪਰ ਅਸੀਂ ਤਾਂ ਤੇਰੇ ਤੇ ਤੇਰੇ ਪਰਿਵਾਰ ਵੱਲ ਵੇਖ ਕੇ ਵੱਡੀਆਂ ਭੈਣਾਂ ਦਾ ਹੱਕ ਵੀ ਬਣਦਾ, ਦੱਸਦੀਆਂ ਵੀ ਹੈ ਆਪਾਂ ਨੂੰ, ਕਮੈਂਟ ਕਰਕੇ ਵੀ ਉਹ ਸੁਝਾਅ ਦਿੰਦੀਆਂ। ਮੈਂ ਉਹਨਾਂ ਭੈਣਾਂ ਦਾ ਧੰਨਵਾਦ ਕਰਦਾ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵੇਖੋ ਵੀਰੋ, ਸਿਆਣੇ ਦਾ ਆਖਿਆ ਔਲੇ ਦਾ ਖਾਧਾ ਬਾਅਦ ਚ ਪਤਾ ਪਤਾ ਤਾਂ ਕਿਵੇਂ ਲੱਗਦਾ, ਆਪਾਂ ਸਿਆਣਿਆਂ ਦੀਆਂ ਗੱਲਾਂ ਹੀ ਨਹੀਂ ਸੁਣਦੇ ਵੀ ਯਾਰ ਉਹ ਤਾਂ ਪਿਛਲੀਆਂ ਲੈ ਕੇ ਬਹਿ ਜਾਂਦੇ, ਯਾਰ ਇਹ ਐਂ ਕਰਦੇ, ਯਾਰ ਇਹ ਐਂ ਕਰਦੇ। ਜੇ ਕਿਸੇ ਭੈਣ ਭਰਾ ਨੇ ਆਪਾਂ ਨੂੰ ਕਿਸੇ ਆਪਾਂ ਗਲਤ ਪੌੜੀ 'ਤੇ ਚੜ੍ਹ ਰਹੇ ਆ, ਉਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਨੂੰ ਰੋਕਣਾ ਹੱਕ ਬਣਦਾ। ਉਹਦੀ ਗੱਲ ਨੂੰ ਸੰਭਾਲ ਕੇ, ਉਹਦੀ ਗੱਲ ਨੂੰ ਨੋਟ ਕਰਕੇ, ਉਹਦੀ ਗੱਲ ਨੂੰ ਦਿਮਾਗ 'ਚ ਬਹਾਈਏ, ਉਹਨੂੰ ਘਕਾਈਏ, ਤਾਂ ਕਰਕੇ ਆਪਣਾ ਫਾਇਦਾ ਹੋਊਗਾ, ਤਾਂ ਕਰਕੇ ਆਪਾਂ ਬਾਅਦ ਗਾਂਹ ਚੱਲ ਸਕਾਂਗੇ। ਜੇ ਆਪਾਂ ਭੈਣਾਂ ਨੂੰ ਨਿੰਦੀ ਗਏ, ਭਰਾਵਾਂ ਨੂੰ ਨਿੰਦੀ ਗਏ, ਮਾਵਾਂ ਨੂੰ ਨਿੰਦੀ ਗਏ, ਪਿਓਾਂ ਨੂੰ ਨਿੰਦੀ ਗਏ, ਤੇ ਫੇਰ ਤਾਂ ਅਗਲਾ ਪਾਸੇ ਵਾਲੇ ਨੇ ਤਾਂ ਇਹ ਸੋਚਣਾ ਇਹ ਆਪ ਹੀ ਸਿਆਣੇ, ਹੋਰ ਕੋਈ ਸਿਆਣਾ ਹੈ ਹੀ ਨਹੀਂ। ਜੇ ਕੋਈ ਗੱਲਬਾਤ ਹੁੰਦੀ ਭੈਣ ਭਰਾਵਾਂ ਨਾਲ ਸਾਂਝੀ ਕਰੋ, ਲਓ ਵੀ ਵੀਰੋ ਮੈਂ ਆਹ ਗੱਲ ਕਰ ਬੈਠਾ, ਜਾਂ ਮੈਂ ਆਹ ਗੱਲ ਗਲਤੀ ਹੋ ਗਈ, ਜਾਂ ਇਹਦੇ ਬਾਰੇ ਮੈਨੂੰ ਤੁਸੀਂ ਦੱਸੋ ਵੀ ਮੈਂ ਹੁਣ ਅਗਲਾ ਸਮਾਂ ਮੈਂ ਕਿਵੇਂ ਕਰ ਸਕਾਂ। ਜਿਹੜਾ ਦਿਨ ਬ ਰਾਤ ਲੰਘ ਜਾਂਦਾ ਉਹ ਹੱਸ ਕੇ ਖੇਡ ਕੇ ਲੰਘ ਜਾਂਦਾ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਸੱਚਾ ਪਾਤਸ਼ਾਹ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਕੱਲ੍ਹ ਦਾ ਦਿਨ ਬੜਾ ਖੁਸ਼ੀ ਦੇ ਨਾਲ ਬਤੀਤ ਕੀਤਾ। ਸੱਚਾ ਪਾਤਸ਼ਾਹ ਸਭ ਨੂੰ ਖੁਸ਼ ਰੱਖੀ, ਸਭ ਨੂੰ ਮਿਹਰ ਭਰਿਆ ਹੱਥ ਰੱਖੀ। ਆਪਾਂ ਅਰਦਾਸ ਬੇਨਤੀ ਉੱਠਣ ਸਾਰੇ ਇਹ ਕਰਦੇ। ਇਹ ਗੱਲ ਨਾ ਸੋਚਿਆ ਕਰੋ ਉਹ ਯਾਰ ਉਹ ਬੰਦਾ ਮਾੜਾ, ਉਹਦੇ ਜੇ ਮਾੜੇ 'ਚ ਵੀ ਗੁਣ ਚੰਗਿਆਂ ਨਾਲੋਂ ਗੁਣ ਚੰਗੇ ਹੈ। ਮਾੜਾ ਨਾ ਸੋਚੋ ਕਿਸੇ ਨੂੰ ਵੀ, ਜੋ ਸੋਚੋ ਆਪਦੇ ਬਾਰੇ ਭੈਣ ਭਰਾ ਤੰਦਰੁਸਤੀ ਰਹਿਣ, ਬਰਕਰਾਰ ਰਹਿਣ। ਆਪਾਂ ਕਿਸੇ ਦੇ ਨਹੀਂ ਕਰਦੇ, ਆਪਾਂ ਆਪਦੀ ਕਰਦੇ ਆ। ਭੈਣੋ ਭਰਾਵੋ, ਮੈਂ ਨਗਰ ਦੇ ਵਿੱਚੋਂ ਜੋ ਵੀ ਕੰਮ ਆ ਮੈਨੂੰ ਤਾਂ ਭੈਣ ਭਰਾ ਤੱਕ ਮੈਨੂੰ ਅੱਜ ਤੱਕ ਕਿਸੇ ਨੇ ਜਵਾਬ ਨਹੀਂ ਦਿੱਤਾ ਤੇ ਜਵਾਬ ਆਪਾਂ ਵੀ ਨਹੀਂ ਕਿਸੇ ਨੂੰ ਦਿੱਤਾ। ਜਿੰਨੀ ਕੁ ਜੋਗਰੇ ਭੈਣ ਭਰਾ ਦੇ ਨਾਲ ਖੜ੍ਹਦੇ ਆ। ਪਰ ਸਾਡੇ ਨਾਲ ਜਿਹੜੇ ਹੁਣ ਮਾਹੌਲ ਚੱਲ ਪਿਆ, ਹੁਣ ਸਾਡੇ ਵਿੱਚ ਖੂਨਾਂ ਦੇ ਵਿੱਚ ਜ਼ਹਿਰ ਫੈਲ ਚੁੱਕਿਆ। ਅਸੀਂ ਕਿਸੇ ਨੂੰ ਖੁਸ਼ ਵੇਖ ਕੇ ਨਹੀਂ ਚਾਹੁੰਦੇ।
ਜੇ ਕੋਈ ਮਾੜਾ ਜਿਹਾ ਡਾਊਨ ਹੁੰਦਾ, ਉਹਦੇ ਕੋਲੇ ਕੁਛ ਹੈਗਾ ਜਾਂ ਗਹਿਣਾ ਡੱਪਾ, ਪੈਲੀ ਪੱਠਾ ਜਾਂ ਕੋਈ ਘਰ ਵਗੈਰਾ ਜਾਂ ਕੋਈ ਵੀ ਹੈ, ਤੇ ਫਲਾਨਾ ਕਿਸੇ ਤੋਂ ਰਾਏ ਲੈ ਕੇ ਰਾਏ ਲੈਂਦਾ, ਉਹ ਯਾਰ ਉਹ ਫਲਾਨੇ ਦਾ ਕਿਵੇਂ ਆ, ਉਹਨੂੰ ਪੈਸੇ ਟੱਕੇ ਦੀ ਨਹੀਂ ਲੋੜ। ਕਈ ਲੋਕ ਇਹੋ ਜਿਹੇ ਵੀ ਹੁੰਦੇ ਆ, ਮਿੱਠੇ ਪਿਆਰੇ ਹੋ ਕੇ ਪੈਸੇ ਦਿਓ, ਇਹਦਾ ਗਿਆ, ਇਹ ਜੋ ਹਸਪਤਾਲ ਵੜ ਗਿਆ ਇਹ ਮਰ ਗਿਆ, ਇਹ ਵੀ ਗੱਲਾਂ ਸੋਚ ਲੈਂਦੇ ਆ। ਪਰ ਆਪਾਂ ਅੱਜ ਤੱਕ ਮੇਰੀ ਐਡੀ ਉਮਰ ਚਾਲੀ ਪੰਤਾਲੀ ਸਾਲ ਦੀ ਹੋ ਗਈ ਹੈ ਤੇ ਪਰਮਾਤਮਾ ਦੀ ਕਿਰਪਾ ਹੈ, ਹਰੇਕ ਭੈਣ ਭਰਾ ਆਪਣੇ ਨਾਲ ਕੰਮ ਆਉਂਦਾ। ਬੱਚੀਆਂ ਤੋਂ ਤਾਂ ਲੈ ਕੇ ਵੱਡਿਆਂ ਤੱਕ ਮੈਂ ਆਪਾਂ ਜਦੋਂ ਵੀ ਕੰਮ ਕਹਿ ਦਈਏ ਆਪਣਾ ਹੁੰਦਾ। ਨਗਰ ਖੇੜੇ ਪਰਮਾਤਮਾ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ ਸਭ ਤੇ, ਕਮਾਈਆਂ 'ਚ ਵਾਧੇ ਕਰੇ, ਪਰਮਾਤਮਾ ਹਰੇਕ ਨੂੰ ਤੰਦਰੁਸਤੀ ਦੇਵੇ। ਆਪਾਂ ਅਰਦਾਸ ਬੇਨਤੀ, ਆਪਾਂ ਕੰਮ ਨਹੀਂ ਕਰ ਸਕਦੇ, ਕਿਸੇ ਨਾਲ ਚੱਕ ਕੇ ਇੱਥੋਂ ਤੱਕ ਨਹੀਂ ਕਰਾ ਸਕਦੇ। ਜੇ ਆਪਾਂ ਕਿਸੇ ਦੇ ਸ਼ਗਨ ਵਿਹਾਰ 'ਚ ਜਾਂਦੇ ਹਾਂ, ਉਸ ਟਾਈਮ ਆਪਾਂ ਅਰਦਾਸ ਬੇਨਤੀ ਤਾਂ ਕਰਦੇ, ਪਰਮਾਤਮਾ ਦਾ ਚੜ੍ਹਦੀ ਕਲਾ ਵਿੱਚ ਕਾਰਜ ਸਵਾਰੀ, ਜਾਂ ਬੇਟੇ ਦਾ ਕਾਰਜ ਆ ਜਾਂ ਬੇਟੀ ਦਾ ਕਾਰਜ ਆ। ਬੇਟੀ ਦੇ ਕਾਰਜ ਦੇ ਵਿੱਚ ਤਾਂ ਪਰਮਾਤਮਾ ਆਪ ਸਹਾਈ ਹੁੰਦਾ, ਇਹ ਦਿਲ ਦੀਆਂ ਸੱਚੀਆਂ ਹੁੰਦੀਆਂ। ਸਾਡੇ ਵਰਗੇ ਨੇ ਤਾਂ ਹਜ਼ਾਰਾਂ ਝੂਠ ਮਾਰ ਜਾਣਾ, ਪਰ ਬੇਟੀ ਝੂਠ ਨਾ ਮਾਰੂਗੀ, ਕਿਸੇ ਧੀ ਭੈਣ ਕੋਈ ਝੂਠ ਨਾ ਮਾਰੂਗੀ, ਨਾ ਭੈਣ ਝੂਠ ਮਾਰੇ ਨਾ ਧੀ ਝੂਠ ਮਾਰੇ। ਉਹਨਾਂ ਨੇ ਮਾਂ ਪਿਓ ਦੀ ਗਰੀਬੀ ਵੇਖੀ ਹੁੰਦੀ ਹੈ। ਪੁੱਤਰ ਨੇ ਉੱਠ ਖੜ੍ਹਨਾ, ਬਾਹਰ ਚਲਿਆ ਗਿਆ, ਉਹ ਜਿਹੀ ਸੰਗਤ ਪੈ ਗਿਆ, ਉਹ ਜਾ ਜਾ ਤੇਰੇ ਪਿਓ ਨੇ ਕੀ ਖਾਧਾ, ਤੇਰੇ ਪਿਓ ਨੇ ਕੀ ਪੀਤਾ, ਆ ਵੇਖ ਲਾ, ਜਦ ਆ ਪੈਸੇ ਪੈਸੇ ਨਾਲ ਘੁਲੀ ਜਾਂਦੇ ਆ, ਤੈਨੂੰ ਕੁਛ ਦੇ ਦੇ। ਪੈਸਾ ਜਿੰਨਾ ਆਪਾਂ ਜ਼ਿੰਦਗੀ ਨੂੰ ਇੰਜੋਏ ਕਰਕੇ ਉਨਾ ਵਧੀਆ ਖਾਣਾ ਪੀਣਾ ਰਹਿ ਜਾਣਾ ਇੱਥੇ। ਉਹੀ ਪੁੱਤਰ ਆ ਕੇ ਘਰੇ ਜਦੋਂ ਗੱਲ ਕਰਦਾ ਉਦੋਂ ਆਪਣਾ ਸੀਨਾ ਪਾੜ ਜਾਂਦਾ। ਉਸੇ ਪੁੱਤਰ ਦੀ ਖਾਤਰ ਆਪਾਂ ਨੂੰ ਨੱਕ ਰਗੜਨੇ ਪੈਂਦੇ ਆ। ਪਰਮਾਤਮਾ ਸੱਚਾ ਪਾਤਸ਼ਾਹ, ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹੈ ਵੀ ਸਾਡੇ ਇੱਕ ਪੁੱਤਰ ਦੀ ਦਾਤ ਬਖਸ਼ ਦਿਓ, ਸਾਨੂੰ ਪੁੱਤਰ ਦੀ ਘਾਟ ਹੈ। ਨੱਕ ਰਗੜਦੇ ਆ, ਕਿਸੇ ਉਹਦੇ ਕੋਲੇ ਜਾਂਦੇ, ਕਿਤੇ ਉਹਦੇ ਕੋਲੇ ਜਾਂਦੇ, ਕਿਤੇ ਉਹਦੇ ਕੋਲੇ ਜਾਂਦੇ, ਇੱਕ ਸਿਰਫ ਪੁੱਤਰ ਦੀ ਖਾਤਰ। ਕਿਸੇ ਨੇ ਕਿਹਾ ਵੀ ਅੱਜ ਮੇਰੇ ਧੀ ਹੋ ਗਈ, ਚੱਲ ਆਪਾਂ ਮਠਿਆਈਆਂ ਵੰਡੀਏ, ਚੱਲ ਪੁੱਤਰ ਦੇ ਜਨਮ ਮੌਕੇ ਆਪਾਂ ਡੀ ਜੇ ਲਾਉਂਦੇ ਹਾਂ, ਸ਼ਰਾਬਾਂ ਵਰਤਾਉਂਦੇ ਹਾਂ, ਸਾਰਾ ਕੁਛ ਕਰਦੇ ਹਾਂ। ਤੇ ਕੀ ਗੱਲ ਬਈ, ਜਦੋਂ ਧੀ ਪੈਦਾ ਹੁੰਦੀ ਆ ਉਦੋਂ ਕਾਹਤੋਂ ਨਹੀਂ ਆਪਾਂ ਖੁਸ਼ੀਆਂ ਮਨਾਉਂਦੇ? ਕੀ ਗੱਲ ਕਾਹਤੋਂ? ਉਹ ਆਪਦੇ ਕਰਮ ਆਪ ਲਿਖਾ ਕੇ ਲਿਆਈ, ਉਹਦੇ ਕਰਮ ਉਹਦੇ ਨਾਲ ਆ। ਜਿੰਨੀ ਚੱਕ ਆਪਾਂ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਤੰਦਰੁਸਤੀ ਦੇਵੇ। ਆਪਾਂ ਤਾਂ ਨੇ ਹਰੇਕ ਬੱਚੇ ਤੇ, ਭੈਣ ਤੇ, ਵੀਰ ਤੇ, ਬਜ਼ੁਰਗ ਤੇ, ਤਾਂ ਸਾਰਿਆਂ ਤੋਂ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ।
ਅਸੀਂ ਕੀ ਅਸੀਂ ਇਹ ਚੀਜ਼ਾਂ ਸੋਚ ਲੈਂਦੇ ਹਾਂ, ਯਾਰ ਇਹ ਤਾਂ ਫਲਾਨਿਆਂ ਦੀ ਧੀ ਆ, ਆਪਾਂ ਨੂੰ ਕੀ ਲੋੜ ਹੈ। ਸਾਡਾ ਧੀਆਂ ਪ੍ਰਤੀ ਧਿਆਨ ਰੱਖਣਾ ਸਾਡਾ ਫਰਜ਼ ਬਣਦਾ, ਚਾਹੇ ਕਿਸੇ ਦੀ ਧੀ ਹੋਵੇ। ਜੇ ਉਹ ਗਲਤ ਪਾਸੇ ਤੁਰ ਪਈ ਆ, ਉਹਨੂੰ ਰੋਕੋ, ਨਾ ਬੇਟਾ ਇਹ ਕੰਮ ਨਹੀਂ, ਇਹ ਬਹੁਤ ਗਲਤ ਕੰਮ ਹੈ, ਬਹੁਤ ਜ਼ਿਆਦਾ ਰਸਤਾ ਗਾਂਹ ਖਤਰਨਾਕ ਹੈ, ਖੂਹ ਹੈ, ਤੂੰ ਜੀਣਾ ਹਜੇ, ਦੁਨੀਆਂਦਾਰੀ ਦੇਖਣੀ ਹੈ, ਉਹਨੂੰ ਪਿਆਰ ਨਾਲ ਸਮਝਾਓ, ਨਾ ਕਿ ਉਹਨੂੰ ਘੂਰੋ, ਨਾ ਮਾਰੋ। ਸਾਡਾ ਫਰਜ਼ ਬਣਦਾ, ਜੇ ਮੇਰੇ ਆਂਢ ਗੁਆਂਢ ਜਾਂ ਕਿਸੇ ਦੇ ਵੀ ਹੈ, ਮੇਰੇ ਬੱਚੀ ਜਾ ਰਹੀ ਹੈ, ਮੇਰੀ ਉਸ ਦੀ ਰਕਸ਼ਾ ਕਰਨਾ ਮੇਰਾ ਫਰਜ਼ ਬਣਦਾ। ਪਰਮਾਤਮਾ ਨੇ ਰਕਸ਼ਾ ਤਾਂ ਕਰਨੀ ਹੈ, ਪਰ ਆਪਣਾ ਵੀ ਫਰਜ਼ ਬਣਦਾ ਉਹਨੂੰ ਨਿਗਰਾਨੀ ਰੱਖਣਾ। ਅੱਜ ਆਪਾਂ ਕਹਿੰਦੇ ਹਾਂ ਬੇਟਾ ਬੇਟੀ ਸਾਡੇ ਬਹੁਤ ਲਾਇਕ ਹੈ, ਬਹੁਤ ਸੁੰਦਰ ਹੈ, ਬਹੁਤ ਵਧੀਆ ਸੁਭਾਅ ਵਾਲੇ ਆ, ਬਹੁਤ ਮੰਨਦੇ ਆ। ਆਪਾਂ ਆਪਦੇ ਬੱਚਿਆਂ ਨੂੰ ਸਲੋਥ ਜ਼ਿਆਦਾ ਕਰ ਲੈਂਦੇ ਹਾਂ, ਬਹੁਤ। ਆਪਾਂ ਤਾਂ ਬੱਚੇ ਬੱਚਿਆਂ ਨੂੰ ਵੀ ਵਿਸ਼ਵਾਸ ਬਣ ਜਾ ਵੱਧ ਜਾਂਦਾ, ਮਨ 'ਚ ਸੋਚਦੇ ਆ ਵੀ ਅੱਜ ਸਾਡੇ ਮਾਂ ਪਿਓ ਸਾਡੇ ਪ੍ਰਤੀ ਖੁੱਭੇ ਖੜ੍ਹੇ ਆ। ਜਿਹੜੀ ਚੀਜ਼ ਮੰਗੀ ਬੱਚਿਆਂ ਨੇ ਉਹ ਲਿਆ ਤੀ, ਜਿਹੜੀ ਮੰਗੀ ਉਹ ਲਿਆ ਤੀ, ਜਿਹੜੀ ਵੀ ਚੀਜ਼ ਮੰਗਦੇ। ਅੱਜ ਚੀਜ਼ਾਂ ਦੀ ਜਿਹੜੀਆਂ ਛੋਟੀਆਂ ਛੋਟੀਆਂ ਦੀ ਡਿਮਾਂਡਾਂ ਦੀ ਜੇਕਰ ਆਪਾਂ ਇਹਨਾਂ ਨੂੰ ਇੱਕ ਵੱਡੀ ਚੀਜ਼ ਲਿਆਤੀ ਨਾ, ਤੇ ਸਭ ਤੋਂ ਵੱਡੀ ਡਿਮਾਂਡ ਉਹ ਬਣ ਜਾਣੀ ਹੈ। ਬੇਟਾ ਬੇਟੀ ਨੂੰ ਜਿੰਨਾ ਵੀ ਦੁੱਧ ਦੇ ਮਧਾਣੀ ਵਾਂਗੂ ਰੜਕਿਆ ਜਾਵੇ, ਓਨਾ ਹੀ ਚੰਗਾ। ਫਿਰ ਜਦੋਂ ਆਪਣੀ ਕੋਈ ਗੱਲਬਾਤ ਆ ਜਾਂ ਕਿਸੇ ਭੈਣ ਭਰਾ ਦਾ ਦੁੱਖ ਦੇ ਸੁੱਖ ਦੇ ਜਾਂ ਕੋਈ ਗੱਲ ਨੁਕਸਾਨ ਹੋ ਗਿਆ ਜਾਂ ਗਲਤੀ ਹੋ ਗਈ ਜਾਂ ਕਿਵੇਂ ਵੀ ਹੈ, ਉਹਨੂੰ ਅਸੀਂ ਪਤਾ ਕੀ ਕਹਿੰਦੇ ਹਾਂ, ਪਾਸੇ ਵਾਲਾ ਪਤਾ ਕੀ ਕਹਿੰਦੇ, ਇਹ ਸਭ ਇੱਕ ਨੇ, ਇਹ ਬਾਹਰੋਂ ਪਖੰਡ ਕਰਦੇ ਆ। ਵੀਰੋ ਜੇ ਆਪਾਂ ਨੂੰ ਦੁੱਖ ਆ ਨਾ ਦੁੱਖ, ਹਾਲਾਂਕਿ ਮਾਈਆਂ ਤੇ ਭੈਣਾਂ ਇਹ ਦੁੱਖ ਜ਼ਿਆਦਾ ਸੁਣਦੀਆਂ, ਬਹੁਤ ਜ਼ਿਆਦਾ ਸੁਣਦੀਆਂ, ਇਹ ਬਹੁਤ ਦਿਮਾਗ ਹੈਵੀ ਹੈ ਇਹਨਾਂ ਦੇ, ਰਾਹ ਵੀ ਪਾ ਦਿੰਦੀਆਂ, ਉਦਾਹਰਨ ਵੀ ਦੇ ਦਿੰਦੀਆਂ, ਇਲਾਜ ਵੀ ਦੱਸ ਦਿੰਦੀਆਂ। ਤੇ ਜੇ ਕਿਸੇ ਭੈਣ ਭਰਾ ਨੂੰ ਆਪਾਂ ਦੁੱਖ ਦੱਸੀਏ, ਯਾਰ ਅਸੀਂ ਤਾਂ ਐਂ ਕਰਕੇ ਆਹ ਮਜਬੂਰੀ ਹੈ, ਜੇ ਸਾਡੇ ਕਰਕੇ ਐਂ ਹੋ ਜੂ, ਉਹ ਅਗਲਾ ਸੋਚ ਦਿੰਦਾ ਯਾਰ ਇਹ ਮਾੜੇ ਆ, ਇਹ ਹਰੇਕ ਤੋਂ ਭੀਖ ਮੰਗਣ ਲੱਗ ਜਾਂਦੇ ਆ। ਭੀਖ ਮੰਗਣੀ ਹੋ ਗਿਆ ਵੀ ਜੇ ਕਿਸੇ ਦੇ ਭੈਣ ਭਰਾ ਤੋਂ ਆਪਾਂ ਦਸ ਪੰਜ ਲੈਣੇ, ਭੀਖ ਮੰਗਣ ਵਾਲੀ ਗੱਲ ਬਣ ਜਾਂਦੀ ਹੈ। ਤੇ ਜਿਹੜੇ ਭੈਣ ਭਰਾ ਨਾਲ ਖੜ੍ਹੇ ਆ ਉਹਨਾਂ ਨੂੰ ਦਿਲ 'ਚ ਵਸਾਓ, ਪਰਮਾਤਮਾ ਅੱਗੇ ਅਰਦਾਸਾਂ ਕਰੋ ਉਹਨਾਂ ਦੀਆਂ ਵੀ ਸੱਚਾ ਪਾਤਸ਼ਾਹ ਜਿਹੜੇ ਮੇਰੇ ਨਾਲ ਦੇ ਜੰਮੇ ਸੀ ਉਹ ਤਾਂ ਮੈਥੋਂ ਹੋ ਗਏ ਦੂਰ, ਮੈਨੂੰ ਛੱਡ ਕੇ, ਮੇਰਾ ਸਾਥ ਛੱਡ ਕੇ, ਤੇ ਜਿਹੜਾ ਮੇਰੇ ਭੈਣ ਭਰਾਵਾਂ ਨੇ ਸਾਥ ਦਿੱਤਾ ਉਹੀ ਹੀ ਮੇਰੇ ਭੈਣ ਆ, ਉਹੀ ਹੀ ਮੇਰੇ ਭਾਈ ਆ, ਉਹੀ ਹੀ ਮੇਰੇ ਰੱਬ ਆ।
ਜੇ ਕਿਸੇ ਨੇ ਫਾਇਦਾ ਕੀਤਾ, ਆਪਾਂ ਫਾਇਦਾ ਜਾਂ ਆਪਾਂ ਫਾਇਦਾ ਕਰਦੇ ਜਾਂ ਅਗਲਾ ਫਾਇਦਾ ਕਰਦਾ, ਸੁਣਾਉਣਾ ਨਹੀਂ ਕਿਸੇ ਨੂੰ ਚਾਹੀਦਾ। ਮੈਂ ਫਲਾਨੇ ਦਾ ਐਂ ਕੀਤਾ, ਮੈਂ ਫਲਾਨੇ ਨੂੰ ਰੋਟੀ ਪਾਇਆ, ਮੈਂ ਫਲਾਨੇ ਨੂੰ ਉਹ ਕੀਤਾ, ਉਹ ਬਿਲਕੁਲ ਹੀ ਗਲਤ ਹੈ। ਉਹ ਇਉਂ ਹੈ, ਉਹ ਜੇ ਤੂੰ ਆ ਉਹ ਉਸ ਟਾਈਮ ਤੇਰੇ ਹਉਮੈ ਵੜ ਗਈ, ਮੈਂ ਆ, ਮੈਂ ਰੱਬ ਤੋਂ ਵੱਡਾ, ਮੈਂ ਫਲਾਨੇ ਤੋਂ ਵੱਡਾ, ਉਸ ਚੀਜ਼ ਨਾਲ ਤੇਰੇ ਹਉਮੈ ਵੜ ਗਈ ਹੈ। ਜਿਹੜਾ ਕਿ ਜਿਸ ਕਿਸੇ ਦਾ ਤੂੰ ਕੰਮ ਸਵਾਰ ਕੇ ਸੁਣਾਤਾ ਨਾ, ਲੈ ਵੀ ਫਲਾਨੇ ਦਾ ਕੰਮ ਸਵਾਰਤਾ ਬਈ, ਉਹ ਹਰੇਕ ਕੋਲੇ, ਜਿਹੜੇ ਤਿੰਨ ਕੋਲੇ, ਚਾਰ ਕੋਲੇ, ਪੰਜਾਂ ਕੋਲੇ, ਛੇਆਂ ਕੋਲੇ, ਉਹ ਹਰੇਕ ਕੋਲੇ ਦੱਸਦਾ ਜਾਂਦਾ, ਮੈਂ ਫਲਾਨੇ ਦਾ ਕੰਮ ਕੀਤਾ ਬਈ, ਮੈਂ ਫਲਾਨੇ ਦਾ ਫ੍ਰੀ ਕੀਤਾ। ਉਹ ਤੂੰ ਨਹੀਂ ਕੀਤਾ, ਤੇਰੇ 'ਚ ਕਰਾਉਣ ਵਾਲਾ ਵਸਿਆ। ਤੂੰ ਨਹੀਂ ਕਰ ਸਕਦਾ ਕੰਮ ਕਿਸੇ ਦਾ। ਕੋਈ ਅੱਜ ਕੱਲ੍ਹ ਬੰਦਾ ਬੰਦੇ ਦੀ ਮਦਦ ਕਰਦਾ, ਕਰਨ ਵਾਲੇ ਵੀ ਬਥੇਰੇ ਨੇ, ਪਰ ਨਹੀਂ ਕਰਨ ਵਾਲੇ ਵੀ ਬਥੇਰੇ ਆ। ਪਰਮਾਤਮਾ ਨੇ ਦੋਨੇ ਚੀਜ਼ਾਂ ਰੱਖੀਆਂ, ਦਾਨੀ ਵੀ ਬਥੇਰੇ ਆ, ਲੁੱਟਣ ਵਾਲੇ ਵੀ ਬਥੇਰੇ ਆ। ਪਰ ਜਿਹੜੇ ਲੁੱਟਣ ਵਾਲਿਆਂ ਨਾਲੋਂ ਨਾ ਦਾਨੀ ਪਰੇ ਤੋਂ ਪਰੇ ਪਏ ਆ। ਮੈਂ ਤਾਂ ਇੱਕ ਗੱਲ ਸੋਚਦਾ, ਜੇ ਭੈਣ ਭਰਾ ਤੇਰੇ ਬਰਾਬਰ ਖੜਾ, ਅੱਜ ਤੂੰ ਸਰਦਾਰ ਸਮਝਾ, ਆਪਦੇ ਮਨ 'ਚ ਦਿਲ 'ਚੋਂ ਇਹੀ ਆਵਾਜ਼ ਆਊਗੀ, ਅੱਜ ਮੈਂ ਸਰਦਾਰ ਹਾਂ। ਜੇ ਤੇਰੀ ਭੈਣ ਭਾਈਆਂ ਨਾਲ ਨਹੀਂ ਬਣੀ, ਜਿਹੜੇ ਵੀ ਆਂਢ ਗੁਆਂਢ ਨਾਲ ਨਹੀਂ ਬਣੀ, ਫੇਰ ਤੂੰ ਕਿਹੜੇ ਸਰਦਾਰੀ ਤੌਰ 'ਤੇ ਆ ਗਿਆ ਅੱਗੇ? ਸਰਦਾਰੀ ਉਹ ਨਹੀਂ ਮੰਨੀ ਜਾਂਦੀ ਜਿਵੇਂ ਮੈਂ ਇਕੱਲਾ ਕਰਾਂ, ਮੈਂ ਐਂ ਕਰਤਾ, ਮੈਂ ਤੂੰ ਯਾਰ ਮੈਂ ਮੈਂ ਹੀ ਕਰੀ ਜਾਂਦਾ ਇਕੱਲਾ, ਤੇਰੇ 'ਚ ਮੈਂ ਹੀ ਵਸੀ ਹੈ। ਨਹੀਂ, ਜੋ ਕੁਛ ਕੀਤਾ ਪਰਮਾਤਮਾ ਨੇ, ਜੋ ਮੇਰੀ ਮਦਦ ਤੇ ਦਗਾਰ ਹੋਏ ਉਹ ਸੱਚੇ ਪਾਤਸ਼ਾਹ ਹੋਏ। ਹਾਜ਼ਰ ਨਾਜ਼ਰ ਸਮਝਿਆ ਕਰੋ ਉਹਨਾਂ ਨੂੰ, ਸਦਾ ਤੁਹਾਡੇ ਨਾਲ ਰਹਿੰਦੇ ਆ। ਅਸੀਂ ਕੀ ਕਰਦੇ ਆ, ਅਸੀਂ ਇਸ ਵਕਤ ਧਾਗੇ ਤਵੀਤਾਂ 'ਚ ਪੈ ਜਾਂਦੇ ਹਾਂ। ਲੈ ਵੀ ਫਲਾਨੇ ਨੇ ਸਾਡੇ ਤੇ ਐਂ ਕਰਤਾ, ਲੈ ਜੀ ਉਹ ਫਲਾਨੇ ਨੇ ਆਹ ਜੰਗ ਭੂਤ ਲਾਤਾ, ਜਿੰਨ ਭੂਤ ਲਾਤਾ ਇਹਦੇ ਮਗਰ, ਮੇਰਾ ਐਂ ਹੋ ਗਿਆ, ਮੇਰਾ ਜੋ ਹੋ ਗਿਆ। ਕੁਛ ਨਹੀਂ, ਡੱਕਾ ਵੀ ਨਹੀਂ ਇਹਨਾਂ 'ਚ। ਜਿਹੜਾ ਕੋਈ ਤਵੀਤ ਧਾਗਾ ਤੁਹਾਨੂੰ ਦਿੰਦਾ, ਉਹ ਪਹਿਲਾਂ ਆਪਦੇ ਲਈ ਤਾਂ ਉਹਦੇ ਲਈ ਝਾਤੀ ਮਾਰਿਆ ਕਰੋ ਵੀ ਇਹ ਮੈਨੂੰ ਇਸ ਇਹ ਇੱਕ ਕੱਚੇ ਧਾਗੇ ਤੋਂ ਕੀ ਮੈਨੂੰ ਇਹ ਪ੍ਰਾਪਤ ਕਰਾ ਦੂਗਾ, ਕੀ ਮੈਨੂੰ ਇਹ ਦੇ ਦੂਗਾ। ਦੇਣਾ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਦੇਣਾ। ਅੱਗੇ ਅਰਦਾਸ ਬੇਨਤੀ ਉਹਦੇ ਅੱਗੇ ਕਰਿਆ ਕਰੋ ਜਿਹਨੇ ਆਪਾਂ ਨੂੰ ਦੇਣਾ ਹੈ। ਆਪਾਂ ਇਕੱਲੇ ਚੱਕ ਕੇ ਕਾਲੇ ਧਾਗੇ ਤੁਰ ਪਏ, ਚਿੱਟੇ ਧਾਗੇ ਤੁਰ ਪਏ, ਉਹਨਾਂ 'ਚ ਕੀ ਰੱਖਿਆ? ਕੁਛ ਨਹੀਂ।
ਅਸੀਂ ਤਾਂ ਸਰਦਾਰ ਜੀ ਜਦੋਂ ਰਸਤੇ 'ਚ ਜਾਂਦੇ ਹੁੰਦੇ ਸੀ, ਇੱਧਰ ਨੂੰ ਜਾਣਾ ਜਾਂ ਮੈਂ ਖੇ ਖੇਤ ਬੰਨੇ ਨੂੰ ਲੰਘ ਜਾਣਾ, ਆਮ ਇਹ ਜਿਵੇਂ ਵੱਡੀਆਂ ਵੱਡੀਆਂ ਕੱਸੀਆਂ ਜਾਂ ਪੁਲ ਆ ਜਾਂ ਕੁਛ ਰਸਤਾ, ਉਹਦੇ ਵਿੱਚ ਜਾਂ ਲੱਡੂ, ਲਲੇਰ, ਨਹੁੰ ਪਾਲਸਾਂ ਵਗੈਰਾ, ਕਈ ਤਾਂ ਦਾਰੂ ਦਾਰੂ ਬੋਤਲਾਂ ਰੱਖ ਜਾਂਦੇ ਆ, ਲੱਡੂ, ਸੰਧੂਰ ਅਤੇ ਨਾਰੀਅਲ ਅਤੇ ਛਾਪਾ ਛੱਲੇ ਜੇ, ਅਤੇ ਉਹ ਲੱਡੂ ਲੁੱਡੂ ਜਦੋਂ ਰੱਖਦੇ ਤਾਂ ਉਦੋਂ ਅਗਲਾ ਚੱਕ ਕੇ ਲੈ ਜਾਂਦਾ। ਅਸੀਂ ਆਪ ਖਾਧੇ ਆ, ਮੈਂ ਖੁਦ ਖਾਧੇ ਆ। ਇਹ ਇਹਦੇ ਵਿੱਚ ਕੁਛ ਵੀ ਨਹੀਂ ਪਿਆ। ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਅੱਜ ਤੱਕ ਹੈਗੀ ਹੈ? ਨਹੀਂ ਹੈ ਜੀ। ਉਹ ਜਿਹੜਾ ਆਪਣੇ ਨਾਲ ਆ ਮੋਢੇ ਨਾਲ ਮੋਢਾ ਬਰਾਬਰ ਖੜ੍ਹਾ ਹੈ, ਜਦੋਂ ਵੀ ਆਪਾਂ ਤੁਰਦੇ ਉਹਦਾ ਨਾਮ ਸਿਮਰਨ ਕੇ ਤੁਰ ਗਏ ਤਾਂ ਪਾਉ ਬਾਰਾਂ ਹੀ ਰਹਿੰਦੀ। ਅਤੇ ਜੇ ਇਕੱਲੇ ਆਪਾਂ ਧਾਗਿਆਂ 'ਤੇ ਰਹਿ ਜਾਈਏ, ਧਾਗਿਆਂ ਦੀ ਕੋਈ ਬੁਨਿਆਦ ਹੈਗੀ ਹੈ? ਆਹ ਲੱਕੜੀ ਦਾ ਧਾਗਾ ਮੰਨ ਲਓ, ਆਪਾਂ ਲੱਕੜੀ ਬੰਨ੍ਹਦੇ ਬੰਨ੍ਹਦੇ ਕਈ ਵਾਰੀ ਇੱਕ ਸਮੇਂ ਕੱਚਾ ਵੀ ਆਉਂਦਾ, ਕੱਚਾ ਧਾਗਾ ਵੀ ਆਉਂਦਾ, ਬੰਨ੍ਹਦੇ ਸਮੇਂ ਟੁੱਟ ਜਾਂਦਾ, ਲਓ ਉਹਦਾ ਕੀ ਕਰੀਏ? ਮਨ ਤਾਂ ਆਪਣਾ ਮਹਾਰਾਜ ਨੇ ਖਿਲਾਰਨਾ ਹੈ, ਵਿਸ਼ਵਾਸ ਆਪਾਂ ਨੂੰ ਮਹਾਰਾਜ ਨੇ ਦਿਵਾਉਣਾ, ਬੰਦੇ ਨੇ ਕੋਈ ਵਿਸ਼ਵਾਸ ਨਹੀਂ ਦਿਵਾਉਣਾ। ਜੇ ਸੈ ਆਪਦਾ ਸੀਸ ਝੁਕਾਉਣਾ ਤਾਂ ਗੁਰੂ ਮਹਾਰਾਜ ਅੱਗੇ ਝੁਕਾਇਆ ਕਰੋ, ਬੰਦੇ ਅੱਗੇ ਐਵੇਂ ਨਾ ਪੈਰੀਂ ਹੱਥ ਲਾਈ ਜਾਇਆ ਕਰੋ ਹਰੇਕ ਦੇ, ਹਾਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ ਜਿੰਨਾ ਬਰਾਬਰ ਆ ਭੈਣ ਭਰਾ ਖੜ੍ਹਾ, ਠੀਕ ਹੈ ਨਾ, ਤੁਹਾਡਾ ਦਿਲ ਅੱਗੋਂ ਆਵਾਜ਼ਾਂ ਦਿੰਦਾ ਅੰਦਰੋਂ ਵੀ ਇਹ ਭੈਣ ਭਾਈ ਦੇ ਨਾਲ ਆਪਣਾ ਖੜ੍ਹਨਾ ਫਰਜ਼ ਬਣਦਾ, ਉਸ ਦੀ ਅਰਦਾਸ ਬੇਨਤੀ ਕਰਦਾ, ਹੁੰਦੀ ਵੀ ਪੂਰੀ ਹੈ। ਸੋ ਭਰਾਵੋ, ਇੰਨਾ ਕੁਝ ਕਹਿੰਦੇ ਊਚ ਨੀਚ ਕਿਹਾ ਗਿਆ ਹੋਵੇ, ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਕਮਾਈ ਬਰਕਤਾਂ ਪਾਵੇ ਜੀ, ਸਾਰੇ ਭੈਣ ਭਰਾਵਾਂ ਤੋਂ ਦੁੱਖ ਦੂਰ ਰੱਖੇ, ਦੁੱਖਾਂ ਤੋਂ ਕਲੇਸ਼ਾਂ ਤੋਂ ਮਹਾਰਾਜ ਦੂਰ ਰੱਖੇ ਸੱਚੇ ਪਾਤਸ਼ਾਹ। ਇਹਨਾਂ ਹੱਥਾਂ ਨਾਲ ਹੀ ਸਾਡਾ ਦੂਜਾ ਭਲਾ ਹੀ ਕਰਾਈ ਮਹਾਰਾਜ। ਇਹ ਨਾ ਹੋਵੇ ਵੀ ਅਸੀਂ ਕਿਸੇ ਦੇ ਨੀਵੇਂ ਹੋ ਕੇ ਕਿਸੇ ਦਾ ਗਲਤ ਕਰ ਸਕੀਏ ਜਾਂ ਇਹਨਾਂ ਹੱਥਾਂ ਨਾਲ ਮਾੜਾ ਕਰੀਏ ਨਾ। ਸੱਚਾ ਪਾਤਸ਼ਾਹ ਇਸ ਚੀਜ਼ਾਂ ਤੋਂ ਬਚਾਈ, ਮੇਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਦੇਈ, ਵੱਧ ਤੋਂ ਵੱਧ ਦੇਈ, ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।